ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂੰ ਨਾ ਛਾਡੈ ਖੇਤ। ਗਗਨ ਦਮਾਮਾ ਵਾਜਿਓ, ਪਰਿਓ ਨਿਸਾਨੈ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ। ਮਰਨੇ ਤੇ ਪਾਈਐ ਪੂਰਨ ਪਰਮਾਨੰਦ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਮਨ ਹਠ ਕਿਨੈ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਮਨ ਹਠ ਭੇਖ ਕਰ ਭਰਮਦੇ, ਦੁਖ ਪਾਇਆ ਦੂਜੈ ਪਾਏ। ਮਨ ਹਠ ਕਿਨੈ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਮਨ ਹਠ ਭੇਖ ਕਰ ਭਰਮਦੇ, ਦੁਖ ਪਾਇਆ ਦੂਜੈ ਪਾਏ। ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੈ ਮਨ ਆਏ।
ਗੁਰ ਸੇਵਾ ਤੇ ਮਨ ਨਿਰਮਲ ਹੋਵੈ, ਅਗਿਆਨ ਅੰਧੇਰਾ ਜਾਈ। ਨਾਮ ਰਤਨ ਘਰ ਪ੍ਰਗਟ ਹੋਆ, ਨਾਨਕ ਸਹਿਜ ਸਮਾਏ। ਮਹੱਲਾ ਤੀਜਾ। ਸਬਦੈ ਸਾਦ ਨ ਆਇਓ, ਨਾਮ ਨ ਲਗੋ ਪਿਆਰ। ਰਸਨਾ ਫਿੱਕਾ ਬੋਲਣਾ, ਨਿਤ ਨਿਤ ਹੋਏ ਖੁਆਰ। ਨਾਨਕ ਕਿਰਤ ਭੈ ਕਮਾਵਣਾ, ਕੋਇ ਨ ਮੇਟਣ ਹਾਰ। ਪੌੜੀ। ਧੰਨ ਧੰਨ ਸਤ ਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਕਉ ਸਾਂਤ ਆਈ। ਧੰਨ ਧੰਨ ਸਤ ਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਹਰ ਭਗਤ ਪਾਈ। ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ, ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ। ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ, ਜਿਨ ਵੈਰੀ ਮਿੱਤਰ ਹਮ ਕਉ ਸਭ ਸਮ ਦ੍ਰਿਸ਼ਟ ਦਿਖਾਈ। ਧੰਨ ਧੰਨ ਸਤਿਗੁਰ ਮਿੱਤਰ ਹਮਾਰਾ, ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ। ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ, ਜਿਨ ਵੈਰੀ ਮਿੱਤਰ ਹਮ ਕਉ ਸਭ ਸਮ ਦ੍ਰਿਸ਼ਟ ਦਿਖਾਈ। ਧੰਨ ਧੰਨ ਸਤਿਗੁਰ ਮਿੱਤਰ ਹਮਾਰਾ, ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਰੂਪ ਸਮੂਹ ਸੰਗਤ ਜੀ, ਵਡਭਾਗੇ ਹਾਂ ਜੋ ਸਾਹਿਬ ਸਤਿਗੁਰ ਪਾਤਸ਼ਾਹ ਜੀਆਂ ਨੇ ਬਖਸ਼ਿਸ਼ ਮਿਹਰ ਕਿਰਪਾ ਕੀਤੀ ਹੈ। ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਕੇ ਨਿਵਾਜਿਆ। ਸਤਿਗੁਰਾਂ ਦੀ ਕਿਰਪਾ ਸਦਕਾ ਨਿਤਨੇਮ ਦੀ ਸੇਵਾ ਹੋਈ। ਉਪਰੰਤ ਸਾਨੂੰ ਸਾਰਿਆਂ ਨੂੰ ਹੀ ਕਿਰਤਾਰਥ ਕੀਤਾ ਹੈ। ਪਾਵਨ ਮੁਖਵਾਕ ਸਾਹਿਬ ਜੀ ਦੀ ਦਾਤ ਬਖਸ਼ ਕੇ ਨਿਵਾਜਿਆ ਹੈ। ਆਓ ਸਤਿਗੁਰਾਂ ਦੇ ਪਾਵਨ ਵਚਨਾਂ ਨੂੰ ਵਿਚਾਰ ਕੇ ਹਿਰਦੇ 'ਚ ਵਸਾਈਏ।
ਇਹਨਾਂ ਸੁਭਾਗ ਘੜੀਆਂ ਦੇ ਲਾਹੇ ਪ੍ਰਾਪਤ ਕਰੀਏ ਜੀ। ਰਸਨਾ ਪਵਿੱਤਰ ਕਰੋ, ਗੁਰ ਚਰਨਾਂ 'ਚ ਹਾਜ਼ਰੀ ਲਗਾਉਂਦੇ ਹੋਏ ਸੁਭ ਅਸੀਸ ਬਖਸ਼ਿਓ, ਸਾਰੇ ਹੀ ਕਿਰਪਾ ਕਰਿਓ, ਸਾਰੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਤੀਜਾ, ਵਡਹੰਸ ਰਾਗ ਦੇ ਅੰਦਰ ਪਾਵਨ ਬਾਰ ਦੇ ਅੰਦਰ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਖਸ਼ਿਸ਼ ਸਦਕਾ ਅੱਜ ਪਾਵਨ ਮੁਖਵਾਕ ਸਾਹਿਬ ਜੀ ਦੀ ਦਾਤ ਪ੍ਰਾਪਤ ਹੋਈ ਹੈ। ਮਨ ਹਠ ਕਿਨੈ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਸਾਹਿਬ ਸਤਿਗੁਰ ਪਾਤਸ਼ਾਹ ਵਚਨ ਕਰਦੇ ਹਨ, ਭਾਈ ਕਿਸੇ ਮਨੁੱਖ ਨੇ ਮਨ ਦੇ ਹਠ ਨਾਲ ਰੱਬ ਨੂੰ ਨਹੀਂ ਲੱਭਿਆ ਹੈ। ਸਾਰੇ ਜੀਵ ਭਾਵ ਕਈ ਮਨੁੱਖ ਹਠ ਨਾਲ ਕਰਮ ਕਰਕੇ ਓੜਕ ਥੱਕ ਗਏ ਹਨ। ਬੜਾ ਉਹਨਾਂ ਨੇ ਹਠ ਕੀਤਾ। ਕੋਈ ਮੌਨ ਰੱਖਦਾ ਹੈ, ਇਹ ਵੀ ਇੱਕ ਹਠ ਕਰਨਾ ਹੈ, ਮੈਂ ਬੋਲਦਾ ਨਹੀਂ ਹਾਂ ਕਿਸੇ ਨਾਲ। ਕੋਈ ਤਪ ਕਰਦਾ ਹੈ, ਹਠ ਕਰਕੇ ਸਰੀਰ ਨੂੰ ਕਸ਼ਟ ਦਿੰਦਾ ਹੈ। ਤੇ ਪਾਤਸ਼ਾਹ ਕਹਿੰਦੇ ਪਰ ਇੰਨੇ ਕਠਨ ਜਿਹੜੇ ਹਠ ਕਰਨ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਨਹੀਂ ਮਿਲਦਾ ਹੈ। ਜੇ ਮਿਲਦਾ ਹੁੰਦਾ, ਸਿੱਧਾਂ ਨੇ ਬੜੇ ਜਿਹੜੇ ਸੀ ਹਠ ਕੀਤੇ ਨੇ, ਬੜੀਆਂ ਰਿੱਧੀਆਂ ਸਿੱਧੀਆਂ ਉਹਨਾਂ ਨੇ ਪ੍ਰਾਪਤ ਕੀਤੀਆਂ, ਪਰ ਅਕਾਲ ਪੁਰਖ ਵਾਹਿਗੁਰੂ ਰੱਬ ਉਹਨਾਂ ਨੂੰ ਨਹੀਂ ਮਿਲਿਆ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਸੁਮੇਰ ਪਰਬਤ ਤੇ ਗਏ, ਸਿੱਧਾਂ ਨੂੰ ਮਿਲੇ ਜਾ ਕੇ, ਫਿਰ ਸਾਹਿਬ ਸਤਿਗੁਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਿੱਧਾਂ ਨੂੰ ਨਾਮ ਦੀ ਦਾਤ ਬਖਸ਼ਿਆ, ਬਖਸ਼ ਕੇ ਨਿਵਾਜਿਆ, ਨਾਮ ਬਖਸ਼ਿਆ। ਪਾਤਸ਼ਾਹ ਕਹਿੰਦੇ ਭਾਈ ਇੱਕ ਓੰਕਾਰ ਦਾ ਸਿਮਰਨ ਕਰੋ। ਜਦੋਂ ਉਹਨਾਂ ਨੇ ਇੱਕ ਓੰਕਾਰ ਦਾ ਸਿਮਰਨ ਕੀਤਾ, ਫਿਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਉਹਨਾਂ ਨੂੰ ਹੋਈ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਸਾਰੇ ਥੱਕ ਗਏ ਨੇ ਕਰਮ ਕਰਕੇ, ਪਰ ਮਨ ਦੇ ਹਠ ਨਾਲ ਕਿਸੇ ਨੇ ਵੀ ਅਕਾਲ ਪੁਰਖ ਨੂੰ ਪਾਉਣਾ ਨਹੀਂ ਕੀਤਾ, ਕੋਈ ਨੂੰ ਨਹੀਂ ਲੱਭਿਆ ਹੈ। ਮਨ ਹਠ ਭੇਖ ਕਰ ਭਰਮ ਦੇ, ਦੁਖ ਪਾਇਆ ਦੂਜੈ ਪਾਏ।
ਮਨ ਦੇ ਹਠ ਨਾਲ ਪਾਤਸ਼ਾਹ ਕਹਿੰਦੇ ਕਈ ਤਰ੍ਹਾਂ ਦੇ ਭੇਖ ਕਰ ਕਰਕੇ ਭਟਕਦੇ ਨੇ। ਕੋਈ ਵਿਹੰਗਮ ਬਣਿਆ ਹੋਇਆ ਹੈ, ਕਿਸੇ ਨੇ ਜਟਾਂ ਰੱਖੀਆਂ ਹੋਈਆਂ, ਕੋਈ ਭਗਮਾ ਪਾਈ ਫਿਰਦਾ ਹੈ, ਕੋਈ ਕਾਲਾ ਪਾਈ ਫਿਰਦਾ ਹੈ, ਕੋਈ ਚਿੱਟੇ ਬਸਤਰ ਪਾਈ ਫਿਰਦਾ ਹੈ। ਪਾਤਸ਼ਾਹ ਕਹਿੰਦੇ ਇਹਨਾਂ ਨੇ ਮਨ ਦੇ ਹਠ ਨਾਲ ਕਈ ਤਰ੍ਹਾਂ ਦੇ ਭੇਖ ਵੀ ਕਰ ਕਰਕੇ ਇਹ ਭਟਕਦੇ ਨੇ ਤੇ ਮਾਇਆ ਦੇ ਮੋਹ ਦੇ ਵਿੱਚ, ਮਾਇਆ ਮੋਹ ਦੇ ਵਿੱਚ ਇਹਨਾਂ ਦਾ ਛੁਟਕਾਰਾ ਨਹੀਂ ਹੋਇਆ, ਇਹ ਦੁੱਖਾਂ ਦੇ ਵਿੱਚ ਭਟਕਦੇ ਫਿਰਦੇ ਨੇ। ਮਾਇਆ ਮੋਹ ਦਾ ਦੁੱਖ ਇਹਨਾਂ ਦੇ ਸਿਰ ਤੇ ਹੈ, ਇਹ ਮਾਇਆ ਮੋਹ ਦਾ ਦੁੱਖ ਉਠਾਉਂਦੇ ਹਨ। ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੈ ਮਨ ਆਏ। ਪਾਤਸ਼ਾਹ ਕਹਿੰਦੇ ਜਿਹੜੀਆਂ ਰਿੱਧੀਆਂ ਸਿੱਧੀਆਂ ਨੇ ਭਾਈ, ਇਹ ਵੀ ਇੱਕ ਨਿਰੋਲ ਮੋਹ ਰੂਪ ਨੇ, ਇਹ ਵੀ ਮਾਇਆ ਹੈ ਅਕਾਲ ਪੁਰਖ ਵਾਹਿਗੁਰੂ ਦੀ, ਰਿੱਧੀਆਂ ਸਿੱਧੀਆਂ ਜਿੰਨੀਆਂ ਵੀ ਨੇ, ਕਿਉਂਕਿ ਇਨਸਾਨ ਨੂੰ ਆਪਣੇ ਪਿੱਛੇ ਲਾ ਲੈਂਦੀਆਂ ਨੇ, ਆਪਣੇ ਵਿੱਚ ਹੀ ਉਲਝਾ ਲੈਂਦੀਆਂ ਨੇ। ਹੁਣ ਉਹ ਇਨਸਾਨ ਜਿਹਨੂੰ ਰਿੱਧੀਆਂ ਸਿੱਧੀਆਂ ਜਿਹਦੇ ਕੋਲ ਆ ਜਾਂਦੀਆਂ ਨੇ, ਪ੍ਰਾਪਤ ਹੋ ਜਾਂਦੀਆਂ ਨੇ, ਫਿਰ ਉਹਨਾਂ ਦਾ ਮਾਣ ਕਰਦਾ। ਇੰਨੀਆਂ ਮੇਰੇ ਕੋਲ ਰਿੱਧੀਆਂ ਸਿੱਧੀਆਂ ਨੇ, ਮੈਂ ਆਹ ਕਰ ਸਕਦਾ, ਆਹ ਕਰ ਸਕਦਾ। ਤੇ ਪਾਤਸ਼ਾਹ ਕਹਿੰਦੇ ਵੀ ਮਾਇਆ ਹੀ ਹੈ ਭਾਈ, ਤੇ ਇਹ ਨਿਰੋਲ ਮੋਹ ਰੂਪ ਨੇ, ਇਹਨਾਂ ਨਾਲ ਹਰੀ ਦਾ ਨਾਮ ਹਿਰਦੇ ਵਿੱਚ ਨਹੀਂ ਵਸਦਾ ਹੈ। ਨਾਮ ਨਾ ਵਸੈ ਮਨ ਆਏ। ਜੇ ਰਿੱਧੀਆਂ ਸਿੱਧੀਆਂ ਕੋਲ ਨੇ, ਪਾਤਸ਼ਾਹ ਕਹਿੰਦੇ ਫਿਰ ਨਾਮ ਨਹੀਂ ਤੇਰੇ ਮਨ ਵਿੱਚ ਵਸ ਸਕਦਾ, ਕਿਉਂਕਿ ਤੈਨੂੰ ਇਹਨਾਂ ਦਾ ਮਾਨ ਹੋ ਜਾਣਾ। ਮਾਨ ਮੁਨੀ ਮੁਨ ਵਰਗਲੇ, ਮਾਨ ਸਭੈ ਕੋ ਖਾਏ। ਮਾਨ ਵੱਡਿਆਂ ਵੱਡਿਆਂ ਨੂੰ ਖਾ ਗਿਆ ਹੈ। ਇਸ ਕਰਕੇ ਪਾਤਸ਼ਾਹ ਜੀ ਨੇ ਵਚਨ ਕਹੇ ਨੇ, ਭਾਈ ਜੇ ਕੁਝ ਖੱਟਣਾ ਚਾਹੁੰਦਾ ਹੈ, ਜੇ ਤੂੰ ਗਿਆਨ ਚਾਹੁੰਦਾ ਹੈ, ਫਿਰ ਗਿਆਨ ਕਿੱਥੋਂ ਮਿਲੇਗਾ ਤੈਨੂੰ? ਗੁਰ ਸੇਵਾ ਤੇ ਮਨ ਨਿਰਮਲ ਹੋਵੇ, ਅਗਿਆਨ ਅੰਧੇਰਾ ਜਾਏ। ਪਾਤਸ਼ਾਹ ਕਹਿੰਦੇ ਭਾਈ ਗੁਰੂ ਦੀ ਸੇਵਾ ਨੂੰ ਕਰਿਆ ਕਰ। ਜਦੋਂ ਗੁਰੂ ਦੀ ਸੇਵਾ ਕਰੇਗਾ, ਗੁਰੂ ਦੀ ਸੇਵਾ ਨਾਲ ਤੇਰਾ ਮਨ ਜਿਹੜਾ ਹੈ ਵਿਕਾਰਾਂ ਦੇ ਨਾਲ ਭਰਿਆ ਪਿਆ ਹੈ, ਇਹ ਮਨ ਤੇਰਾ ਸਾਫ਼ ਹੋ ਜਾਏਗਾ। ਇਹਦੇ ਅੰਦਰ ਜਿੰਨੀ ਮੈਲ ਹੈ ਸਾਰੀ ਸੇਵਾ ਕਰਨ ਨਾਲ ਸਾਫ਼ ਹੋਏਗੀ। ਜਦੋਂ ਤੂੰ ਨਿਮਰਤਾ ਦੇ ਵਿੱਚ ਆ ਕੇ ਝਾੜੂ ਲਾਉਂਦਾ ਹੈ, ਓਨਾ ਹੀ ਮਨ ਤੇਰਾ ਪਵਿੱਤਰ ਹੋਵੇਗਾ। ਬਰਤਨ ਮਾਂਜ, ਬਰਤਨ ਮਾਂਜਦਿਆਂ ਮਾਂਜਦਿਆਂ ਮਨ ਮਾਂਜਿਆ ਜਾਂਦਾ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਸੇਵਾ ਲਾਜ਼ਮੀ, ਕਿਉਂਕਿ ਸੇਵਾ ਦੇ ਨਾਲ ਪਿਆਰਿਓ ਨਿਮਰਤਾ ਆਉਂਦੀ ਹੈ, ਅੰਦਰੋਂ ਮਾਨ ਜਾਂਦਾ ਰਹਿੰਦਾ ਹੈ। ਤੇ ਮਾਣ ਹੰਕਾਰ ਕਰਕੇ ਮੈਲ ਦਾ ਭਰਿਆ ਹੋਇਆ ਮਨ, ਹਉਮੈ ਦਾ ਭਰਿਆ ਹੋਇਆ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਗੁਰ ਸੇਵਾ ਤੇ ਮਨ ਨਿਰਮਲ ਹੋਵੇ। ਭਾਈ ਗੁਰੂ ਦੀ ਸੇਵਾ ਕਰਿਆ ਕਰ, ਤੇਰਾ ਮਨ ਨਿਰਮਲ ਹੋ ਜਾਏਗਾ। ਅਗਿਆਨ ਅੰਧੇਰਾ ਜਾਏ, ਜਿਹੜਾ ਅੰਦਰ ਅਗਿਆਨਤਾ ਦਾ ਹਨੇਰਾ ਭਰਿਆ ਪਿਆ ਹੈ, ਇਹ ਅਗਿਆਨਤਾ ਰੂਪ ਹਨੇਰਾ ਫਿਰ ਦੂਰ ਹੋ ਜਾਂਦਾ ਹੈ। ਨਾਮ ਰਤਨ ਘਰ ਪ੍ਰਗਟ ਹੋਆ, ਨਾਨਕ ਸਹਿਜ ਸਮਾਏ।
ਇਸ ਕਰਕੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਨੇ, ਹੇ ਨਾਨਕ, ਨਾਮ ਰੂਪ ਰਤਨ ਹਿਰਦੇ ਵਿੱਚ ਪ੍ਰਤੱਖ ਹੋ ਜਾਂਦਾ ਹੈ, ਕਿਉਂਕਿ ਬਾਹਰ ਤੇ ਹੈ ਹੀ ਨਹੀਂ ਕਿਤੇ। ਪਾਤਸ਼ਾਹ ਕਹਿੰਦੇ ਨਾਮ ਬਾਹਰ ਥੋੜ੍ਹਾ ਹੈ ਭਾਈ, ਨਾਮ ਤਾਂ ਤੇਰੇ ਅੰਦਰ ਹੀ ਹੈ, ਹਿਰਦੇ ਦੇ ਵਿੱਚ ਹੀ ਹੈ, ਪਰ ਇਹਨੂੰ ਤੈਨੂੰ ਪ੍ਰਗਟ ਕਰਨਾ ਪੈਣਾ ਹੈ। ਪ੍ਰਗਟ ਕਿਵੇਂ ਹੋਏਗਾ? ਪਾਤਸ਼ਾਹ ਕਹਿੰਦੇ ਸਿਮਰਨ ਕਰਕੇ। ਨਾਮ ਪ੍ਰਗਟ ਕਿਵੇਂ ਹੋਏਗਾ? ਗੁਰੂ ਦੀ ਸੇਵਾ ਕਰਕੇ। ਜਦੋਂ ਗੁਰੂ ਦੀ ਸੇਵਾ ਕਰੇਗਾ, ਅੰਦਰੋਂ ਮੈਲ ਖਤਮ ਹੋ ਗਈ, ਅਗਿਆਨ ਦਾ ਹਨੇਰਾ ਦੂਰ ਹੋ ਗਿਆ। ਪਾਤਸ਼ਾਹ ਕਹਿੰਦੇ ਫਿਰ ਨਾਮ ਨੇ ਅੰਦਰੋਂ ਪ੍ਰਗਟ ਹੋ ਜਾਣਾ ਤੇਰੇ। ਨਾਮ ਰੂਪ ਰਤਨ ਜਿਹੜਾ ਹਿਰਦੇ ਵਿੱਚ ਹੈ, ਉਹ ਪ੍ਰਤੱਖ ਰੂਪ ਦੇ ਵਿੱਚ ਸਾਹਮਣੇ ਆ ਜਾਂਦਾ ਹੈ। ਤੇ ਫਿਰ ਪਾਤਸ਼ਾਹ ਕਹਿੰਦੇ ਸਹਿਜ ਅਵਸਥਾ ਵਿੱਚ ਮਨੁੱਖ ਲੀਨ ਹੋ ਜਾਂਦਾ ਹੈ। ਸਹਿਜ ਅਵਸਥਾ ਕੀ ਹੈ? ਸਹਿਜ ਅਵਸਥਾ ਹੈ ਉਹ ਅਵਸਥਾ ਜਿੱਥੇ ਨਾ ਪਾਤਸ਼ਾਹ ਕਹਿੰਦੇ ਫਿਰ ਕੋਈ ਵਿਕਾਰ ਹੁੰਦਾ ਹੈ, ਨਾ ਫਿਰ ਕੋਈ ਉਹਨੂੰ ਇਨਸਾਨ ਕਦੇ ਵੀ ਕਿਸੇ ਬਾਰੇ ਮਾੜਾ ਸੋਚਦਾ ਹੈ, ਨਾ ਆਪਣੇ ਮਾੜੇ ਦਾ ਕਦੇ ਫਿਕਰ ਕਰਦਾ ਹੈ। ਉਹ ਇੱਕ ਰਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਦੇ ਵਿੱਚ, ਨਾਮ ਦੇ ਵਿੱਚ ਜੁੜਿਆ ਰਹਿੰਦਾ ਹੈ। ਹੱਥਾਂ ਪੈਰਾਂ ਦੇ ਨਾਲ ਭਾਵੇਂ ਕੰਮ ਕਰਦਾ ਰਹਿੰਦਾ ਹੈ, ਪਰ ਆਪਣਾ ਜਿਹੜਾ ਮਨ ਹੈ ਉਹ ਨਿਰੰਕਾਰ ਦੇ ਨਾਲ ਜੋੜ ਕੇ ਰੱਖਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਗੁਰੂ ਦੀ ਸੇਵਾ ਕਰਿਆ ਕਰ। ਜਦੋਂ ਤੂੰ ਗੁਰੂ ਦੀ ਸੇਵਾ ਕਰੇਗਾ ਫਿਰ ਤੇਰੇ ਅੰਦਰ ਨਾਮ ਪ੍ਰਤੱਖ ਰੂਪ ਵਿੱਚ ਹੋ ਜਾਏਗਾ, ਅਗਿਆਨ ਦਾ ਹਨੇਰਾ ਦੂਰ ਹੋ ਜਾਏਗਾ ਤੇ ਪਾਤਸ਼ਾਹ ਕਹਿੰਦੇ ਫਿਰ ਤੈਨੂੰ ਸਹਿਜ ਅਵਸਥਾ ਪ੍ਰਾਪਤ ਹੋ ਜਾਏਗੀ। ਭਾਈ ਫਿਰ ਮਨੁੱਖ ਸਹਿਜ ਅਵਸਥਾ ਨੂੰ ਪ੍ਰਾਪਤ ਹੋ ਜਾਂਦਾ ਹੈ, ਸਹਿਜ ਅਵਸਥਾ ਵਿੱਚ ਲੀਨ ਹੋ ਜਾਂਦਾ ਹੈ। ਮਹੱਲਾ ਤੀਜਾ। ਸਬਦ ਸਾਦ ਨ ਆਇਓ, ਨਾਮ ਨਾ ਲੱਗੋ ਪਿਆਰ। ਜਿਸ ਮਨੁੱਖ ਨੂੰ ਸਤਿਗੁਰੂ ਦੇ ਸ਼ਬਦ ਵਿੱਚ ਰਸ ਨਹੀਂ ਆਉਂਦਾ, ਅਸੀਂ ਆਮ ਹੀ ਕਹਿੰਦੇ ਹਾਂ ਕਿ ਬਾਣੀ ਪੜ੍ਹਦੇ ਹਾਂ ਪਰ ਬਾਣੀ ਪੜ੍ਹਦੇ ਹਾਂ ਰਸ ਕੋਈ ਨਹੀਂ ਹੈ, ਸਿਮਰਨ ਕਰਦੇ ਹਾਂ ਸਿਮਰਨ ਦਾ ਰਸ ਕੋਈ ਨਹੀਂ ਹੈ। ਤੇ ਪਾਤਸ਼ਾਹ ਕਹਿੰਦੇ ਜਿਸ ਮਨੁੱਖ ਨੂੰ ਭਾਈ ਸਤਿਗੁਰ ਦੇ ਸ਼ਬਦ ਵਿੱਚ ਰਸ ਨਹੀਂ ਆਉਂਦਾ, ਨਾਮ ਵਿੱਚ ਜਿਹਦਾ ਪਿਆਰ ਨਹੀਂ ਜੁੜਿਆ, ਕਿਉਂਕਿ ਰਸ ਉਸ ਚੀਜ਼ ਦਾ ਆਏਗਾ ਜਿਹਦੇ ਨਾਲ ਸਾਡਾ ਪਿਆਰ ਹੋਏਗਾ। ਇਸ ਕਰਕੇ ਜੇ ਤੇਰਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਪਿਆਰ ਨਹੀਂ ਬਣਿਆ, ਫਿਰ ਪਾਤਸ਼ਾਹ ਕਹਿੰਦੇ ਰਸ ਨਹੀਂ ਆਉਂਦਾ। ਸਬਦੈ ਸਾਦ ਨ ਆਇਓ, ਨਾਮ ਨਾ ਲੱਗੋ ਪਿਆਰ। ਨਾਮ ਦੇ ਨਾਲ ਪਿਆਰ ਨਹੀਂ ਹੈ ਤੇਰਾ ਹਲੇ, ਜਿੱਦੇ ਨਾਮ ਨਾਲ ਪਿਆਰ ਹੋ ਗਿਆ, ਪਾਤਸ਼ਾਹ ਕਹਿੰਦੇ ਫਿਰ ਤੈਨੂੰ ਰਸ ਆਉਣਾ ਸ਼ੁਰੂ ਹੋ ਜਾਏਗਾ। ਇਸ ਕਰਕੇ ਪਿਆਰ ਕਰ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਤੇ ਪ੍ਰੇਮ ਦੀ ਖੇਡ ਹੈ, ਮਨ ਦੇ ਹਠ ਕਰਕੇ ਨਹੀਂ ਵੀ ਹਠ ਕਰ ਲਿਆ ਮੈਂ ਇੰਨੇ ਪਾਠ ਕਰਨੇ ਨੇ ਪਰ ਮਨ ਜੁੜਦਾ ਨਹੀਂ ਹੈ। ਪਾਤਸ਼ਾਹ ਕਹਿੰਦੇ ਫਿਰ ਉਹ ਨਹੀਂ ਨਾ ਤੇਰਾ ਕੰਮ ਬਣਨਾ ਹੈ। ਪਾਠ ਭਾਵੇਂ ਇੱਕ ਕਰ, ਜਪਜੀ ਸਾਹਿਬ ਦਾ ਪਾਠ ਭਾਵੇਂ ਇੱਕ ਕਰ, ਪਰ ਕੋਸ਼ਿਸ਼ ਇਹ ਕਰ ਕਿ ਤੇਰਾ ਮਨ ਜੁੜ ਜਾਏ। ਜਦੋਂ ਮਨ ਜੁੜ ਗਿਆ ਫਿਰ ਰਸ ਆਏਗਾ, ਫਿਰ ਆਨੰਦ ਆਏਗਾ। ਇਸ ਕਰਕੇ ਪਾਤਸ਼ਾਹ ਜੀ ਨੇ ਵਚਨ ਕਹੇ ਨੇ, ਭਾਈ ਜਿਸ ਮਨੁੱਖ ਦੇ ਹਿਰਦੇ 'ਚ ਪਿਆਰ ਨਹੀਂ ਹੈ, ਉਸ ਨੂੰ ਫਿਰ ਸਤਿਗੁਰੂ ਜੀ ਦੇ ਸ਼ਬਦ ਦਾ ਰਸ ਨਹੀਂ ਆਉਂਦਾ ਹੈ। ਨਾਮ ਵਿੱਚ ਜਿਸਦਾ ਪਿਆਰ ਨਹੀਂ ਹੈ, ਜਿਹੜਾ ਪਿਆਰ ਕਰਕੇ ਮਨ ਅੰਦਰੋਂ ਮਨ ਕਰਕੇ ਨਹੀਂ ਜੁੜਿਆ ਹੈ, ਉਹਨੂੰ ਆਨੰਦ, ਉਹਨੂੰ ਰਸ ਨਹੀਂ ਆਉਂਦਾ ਹੈ। ਰਸਨਾ ਫਿੱਕਾ ਬੋਲਣਾ ਨਿਤ ਨਿਤ ਹੋਏ ਖੁਆਰ। ਪਾਤਸ਼ਾਹ ਕਹਿੰਦੇ ਉਹ ਮਨੁੱਖ ਫਿਰ ਜੀਭ ਨਾਲ ਵੀ ਫਿੱਕੇ ਵਚਨ ਹੀ ਬੋਲਦਾ ਹੈ ਤੇ ਸਦਾ ਹੀ ਫਿਰ ਖੁਆਰ ਹੁੰਦਾ ਰਹਿੰਦਾ ਹੈ। ਜਿਹੜਾ ਆਪਣੀ ਰਸਨਾ ਦੇ ਨਾਲ, ਜੀਭ ਨਾਲ ਫਿੱਕੇ ਵਚਨ ਬੋਲਦਾ ਹੈ, ਤੇ ਪਾਤਸ਼ਾਹ ਕਹਿੰਦੇ ਨੇ ਭਾਈ ਉਹਦਾ ਮਨ ਵੀ, ਉਹਦਾ ਤਨ ਵੀ ਫਿੱਕਾ ਹੋ ਜਾਂਦਾ ਹੈ, ਰਸ ਤੋਂ ਬਗੈਰ ਹੋ ਜਾਂਦਾ, ਉਹਨੂੰ ਕਿਸੇ ਵੀ ਵਸਤੂ ਦਾ ਫਿਰ ਰਸ ਨਹੀਂ ਆਉਂਦਾ। ਇਸ ਕਰਕੇ ਰਸਨਾ ਫਿੱਕਾ ਬੋਲਣਾ ਨਿਤ ਨਿਤ ਹੋਏ ਖੁਆਰ, ਇਹ ਸਦਾ ਫਿਰ ਖੁਆਰ ਹੁੰਦਾ ਰਹਿੰਦਾ ਭਾਈ, ਜਿਹੜਾ ਆਪਣੀ ਰਸਨਾ ਦੇ ਨਾਲ ਫਿੱਕਾ ਬੋਲਦਾ ਹੈ, ਕਿਸੇ ਦਾ ਦਿਲ ਦੁਖਾਉਂਦਾ ਹੈ, ਕਿਸੇ ਬਾਰੇ ਮਾੜਾ ਬੋਲਦਾ ਹੈ। ਇਸ ਕਰਕੇ ਗੁਰਬਾਣੀ 'ਚ ਸਾਨੂੰ ਸਤਿਗੁਰੂ ਜੀ ਰੋਜ਼ ਸਮਝਾਉਂਦੇ ਨੇ, ਬਾਣੀ ਸੁਣਿਆ ਕਰ, ਬਾਣੀ ਪੜ੍ਹਿਆ ਕਰ। ਜਦੋਂ ਤੂੰ ਗੁਰਬਾਣੀ ਨੂੰ ਸੁਣੇਗਾ ਫਿਰ ਤੇਰੀਆਂ ਰਸਨਾ ਤੇ ਰਸ ਆਏਗਾ, ਫਿਰ ਫਿੱਕਾ ਬੋਲਣਾ ਹੀ ਬੰਦ ਕਰ ਦੇਵੇਗੀ, ਕਿਸੇ ਦਾ ਦਿਲ ਦੁਖਾਉਣਾ ਬੰਦ ਕਰ ਦੇਵੇਗੀ। ਇਹ ਸਰਵਣੋ ਮੇਰਿਓ ਸਾਚਾ ਸੁਣਨੈ ਨੂੰ ਪਠਾਏ, ਸਾਚਾ ਸੁਣਨੈ ਨੂੰ ਪਠਾਏ, ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਬਾਣੀ। ਸਤਿਗੁਰੂ ਜੀ ਕਹਿੰਦੇ ਰਸਨਾ ਤੇ ਰਸ ਆ ਜਾਏਗਾ ਤੇਰੇ, ਸੁਣਿਆ ਕਰ। ਪਰ ਸੁਣਨਾ ਕਿਵੇਂ ਹੈ? ਉਹ ਵੀ ਮਨ ਕਰਕੇ। ਕੋਸ਼ਿਸ਼ ਅਸੀਂ ਵੱਧ ਤੋਂ ਵੱਧ ਇਹ ਕਰੀਏ, ਠੀਕ ਹੈ, ਮਨ ਨਹੀਂ ਟਿਕਦਾ, ਘਰੇਲੂ ਕੰਮਾਂ ਕਾਰਾਂ 'ਚ ਉਲਝਿਆ ਰਹਿੰਦਾ, ਪਰ ਉਹਨੂੰ ਟਿਕਾਉਣ ਦੀ ਕੋਸ਼ਿਸ਼ ਕਰੀਏ, ਵਾਰ-ਵਾਰ ਮੋੜ ਕੇ ਲੈ ਕੇ ਆਈਏ, ਸੰਗਤ ਵਿੱਚ ਜੋੜੀਏ, ਗੁਰੂ ਦੇ ਬਚਨਾਂ ਨਾਲ ਜੋੜੀਏ, ਗੁਰੂ ਦੀ ਬਾਣੀ ਨਾਲ ਜੋੜੀਏ। ਜਦੋਂ ਉਹ ਜੁੜਨਾ ਸ਼ੁਰੂ ਕਰ ਦੇਵੇਗਾ ਫਿਰ ਉਹਨੂੰ ਰਸ ਆਉਣਾ ਸ਼ੁਰੂ ਹੋ ਜਾਏਗਾ। ਪਾਤਸ਼ਾਹ ਕਹਿੰਦੇ ਜਿੰਨਾ ਚਿਰ ਤੇਰੀ ਰਸਨਾ ਤੇ ਰਸ ਨਹੀਂ ਹੈ, ਫਿੱਕਾ ਬੋਲਦਾ ਹੈ ਭਾਈ, ਓਨਾ ਚਿਰ ਤੈਨੂੰ ਖੁਆਰ ਹੀ ਹੋਣਾ ਪਵੇਗਾ। ਨਾਨਕ ਕਿਰਤ ਪਇ ਕਮਾਵਣ, ਕੋਇ ਨਾ ਮੇਟਣਹਾਰ। ਇਸ ਕਰਕੇ ਕਹਿੰਦੇ ਨੇ ਹੇ ਨਾਨਕ, ਉਸਨੂੰ ਫਿਰ ਪਿਛਲੇ ਕੀਤੇ ਕੰਮਾਂ ਦੇ ਉੱਕਰੇ ਹੋਏ ਸੰਸਕਾਰਾਂ ਅਨੁਸਾਰ ਕਾਰ ਕਰਨੀ ਪੈਂਦੀ ਹੈ। ਜਿਹੜਾ ਕੋਈ ਚੰਗੇ ਕਰਮ ਕਰਕੇ ਆਇਆ ਹੈ, ਪਾਤਸ਼ਾਹ ਕਹਿੰਦੇ ਉਹਨੂੰ ਗੁਰੂ ਦੀ ਪ੍ਰਾਪਤੀ, ਗੁਰੂ ਦੀ ਸੰਗਤ ਦੀ ਪ੍ਰਾਪਤੀ ਹੈ। ਉਹ ਇਸ ਜਨਮ ਦੇ ਵਿੱਚ ਵੀ ਕੋਈ ਚੰਗਾ ਫਲ ਬੀਜ ਲਵੇਗਾ।
ਉਹਨੂੰ ਪਾਤਸ਼ਾਹ ਕਹਿੰਦੇ ਸੁੱਖ ਮਿਲ ਜਾਣਗੇ। ਤੇ ਜਿਹੜਾ ਭਾਈ ਮਾੜੇ ਕਰਮ ਕਰਕੇ ਆਇਆ, ਫਿਰ ਦੁੱਖ ਹੀ ਦੁੱਖ ਨੇ। ਨਾ ਉਹਦੇ ਭਾਗਾਂ 'ਚ ਸੰਗਤ ਲਿਖੀ ਹੈ, ਨਾ ਗੁਰੂ ਦਾ ਪਿਆਰ ਲਿਖਿਆ ਹੈ, ਫਿਰ ਉਹ ਮਾੜਾ ਕਰਮ ਕਰਕੇ ਆਇਆ ਤੇ ਮਾੜੇ ਹੀ ਕਰਦਾ ਹੈ, ਦੁੱਖ ਹੀ ਭੋਗਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਪਿਛਲੇ ਕੀਤੇ ਕੰਮਾਂ ਦੇ ਉੱਭਰੇ ਹੋਏ ਸੰਸਕਾਰਾਂ ਅਨੁਸਾਰ ਮਨੁੱਖ ਨੂੰ ਆ ਕੇ ਫਿਰ ਇੱਥੇ ਕਾਰ ਕਰਨੀ ਪੈਂਦੀ ਹੈ। ਕੋਈ ਵੀ ਸੰਸਕਾਰਾਂ ਨੂੰ ਮਿਟਾ ਨਹੀਂ ਸਕਦਾ। ਲੇਖ ਨਾ ਮਿਟੀ ਹੇ ਸਖੀ ਜੋ ਲਿਖਿਆ ਕਰਤਾਰ। ਪਾਤਸ਼ਾਹ ਕਹਿੰਦੇ ਉਹ ਲੇਖਾਂ ਨੂੰ ਕੋਈ ਮਿਟਾ ਨਹੀਂ ਸਕਦਾ, ਕਿਸੇ ਵਿੱਚ ਤਾਕਤ ਨਹੀਂ ਹੈ। ਹਾਂ, ਗੁਰੂ ਸਾਹਿਬ ਜੀ ਜੇ ਕਿਰਪਾ ਕਰ ਦੇਣ, ਅਸੀਂ ਗੁਰੂ ਚਰਨਾਂ ਨਾਲ ਜੁੜ ਜਾਈਏ, ਗੁਰੂ ਸਾਹਿਬ ਉਹਨਾਂ ਲੇਖਾਂ ਨੂੰ ਮਿਟਾ ਨਹੀਂ, ਕੱਟ ਸਕਦੇ ਨੇ। ਆਪਾਂ ਇਤਿਹਾਸ ਦੇ ਵਿੱਚ ਸਾਖੀਆਂ ਪ੍ਰਮਾਣ ਸਾਨੂੰ ਮਿਲਦੇ ਨੇ। ਸੰਕੇਤ ਮੰਡੀ ਦਾ ਰਾਜਾ ਆਇਆ ਸੀ ਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ 'ਚ। ਉਹਨੇ ਵੀ ਆ ਕੇ ਪ੍ਰਸ਼ਨ ਕੀਤਾ, ਜੇ ਲੇਖ ਮਿਟ ਨਹੀਂ ਸਕਦੇ ਫਿਰ ਸੰਗਤ ਕਰਨ ਦਾ ਕੀ ਫਾਇਦਾ ਹੈ? ਤੇ ਗੁਰੂ ਪਾਤਸ਼ਾਹ ਕਹਿੰਦੇ ਭਾਈ ਤੇਰੇ ਸਵਾਲ ਦਾ ਜਵਾਬ ਕੱਲ੍ਹ ਨੂੰ ਤੈਨੂੰ ਮਿਲੇਗਾ। ਸ਼ਾਮ ਰਾਤ ਹੋਈ, ਰਾਤ ਨੂੰ ਪ੍ਰਸ਼ਾਦਾ ਪਾਣੀ ਛਕ ਕੇ ਜਦੋਂ ਸੁੱਤਾ ਹੈ, ਸੁੱਤੇ ਪਏ ਨੂੰ ਸੁਪਨਾ ਆਉਂਦਾ ਹੈ ਕਿ ਰਾਜਾ ਚੜ੍ਹਾਈ ਕਰ ਜਾਂਦਾ ਹੈ, ਮਰ ਜਾਂਦਾ ਹੈ। ਮਰ ਕੇ ਉਹ ਫਿਰ ਇੱਕ ਕਿਸੇ ਬਹੁਤ ਹੀ ਗਰੀਬ ਘਰ ਉਹਦਾ ਜਨਮ ਹੁੰਦਾ ਹੈ ਤੇ ਉਸ ਘਰ ਦੇ ਵਿੱਚ ਅੱਤ ਦੀ ਗਰੀਬੀ ਹੈ, ਵਿਆਹਿਆ ਵੀ ਜਾਂਦਾ ਹੈ, ਬੱਚੇ ਹੋ ਜਾਂਦੇ ਨੇ ਤੇ ਉਹ ਬੱਚੇ ਖਾਣ ਪੀਣ ਵਾਸਤੇ ਮੰਗਦੇ ਨੇ। ਸੰਖੇਪ 'ਚ ਮੈਂ ਬੇਨਤੀ ਕਰਾਂ, ਫਿਰ ਉਹ ਬੱਚਿਆਂ ਦੇ ਕੁਝ ਖਾਣ ਪੀਣ ਦਾ ਪ੍ਰਬੰਧ ਕਰਨ ਵਾਸਤੇ ਜੰਗਲ 'ਚ ਚਲਿਆ ਜਾਂਦਾ ਹੈ ਤੇ ਪੀਲੂ ਦਾ ਦਰਖਤ ਵੇਖਦਾ ਹੈ, ਉੱਪਰ ਵੇਖਦਾ ਪੱਕੇ ਫਲ ਨੇ। ਕਹਿੰਦੇ ਕੁਝ ਤੋੜ ਤੋੜ ਆਪ ਛਕੀ ਜਾਂਦਾ, ਕੁਝ ਤੋੜ ਤੋੜ ਪਰਨੇ ਦੇ ਲੜ ਬੰਨ੍ਹੀ ਜਾਂਦਾ ਹੈ ਆਪਣੇ ਬੱਚਿਆਂ ਦੇ ਵਾਸਤੇ। ਤੇ ਇੰਨੇ ਨੂੰ ਇੱਕ ਤੇਜ਼ ਹਵਾ ਦਾ ਬੁੱਲਾ ਆਇਆ ਤੇ ਹਵਾ ਦੇ ਨਾਲ ਉਹ ਜਿਹੜਾ ਰਾਜਾ ਮਰ ਕੇ ਦੂਸਰੇ ਜਨਮ ਵਿੱਚ ਗਿਆ ਸੀ, ਉਹ ਥੱਲੇ ਡਿੱਗਿਆ, ਉਹਦੀ ਮੌਤ ਹੋ ਗਈ ਤੇ ਉਹਨੂੰ ਚੱਕ ਕੇ ਉਹਨਾਂ ਨੇ ਦਫਨਾ ਦਿੱਤਾ। ਅੱਖ ਖੁੱਲੀ ਵੇਖਦਾ ਹੈ, ਸੁਪਨਾ ਸੀ ਜਾਂ ਸੱਚ ਸੀ ਪਤਾ ਨਹੀਂ ਲੱਗਿਆ, ਪਰ ਜਦੋਂ ਦਾਤਣ ਕੁਰਲਾ ਕਰਨ ਲੱਗਿਆ, ਜਿਹੜਾ ਫਲ ਸੁਪਨੇ ਵਿੱਚ ਖਾ ਰਿਹਾ ਸੀ ਉਹ ਫਲ ਦੇ ਬੀਜ ਵੀ ਜੜ੍ਹਾਂ ਚੋਂ ਨਿਕਲਦੇ ਨੇ। ਤੇ ਗੁਰੂ ਪਾਤਸ਼ਾਹ ਜੀ ਦੇ ਕੋਲ ਫੇਰ ਆਇਆ ਸਵੇਰੇ। ਹੁਣ ਇਸ ਤੋਂ ਪਹਿਲਾਂ ਕਿ ਕੋਈ ਉਹ ਬਚਨ ਕਰਦਾ, ਪਾਤਸ਼ਾਹ ਰਾਜੇ ਨੂੰ ਕਹਿੰਦੇ ਚੱਲ ਭਾਈ ਅੱਜ ਸ਼ਿਕਾਰ ਖੇਡਣ ਚੱਲਦੇ ਹਾਂ। ਸ਼ਿਕਾਰ ਨੂੰ ਲੈ ਚੱਲੇ ਤੇ ਅੱਗੇ ਜਾ ਕੇ ਕੀ ਵੇਖਦੇ ਨੇ, ਇੱਕ ਔਰਤ ਆਉਂਦੀ ਹੈ, ਆ ਕੇ ਉਹ ਰਾਜੇ ਦੇ ਘੋੜੇ ਦੀਆਂ ਲਗਾਮਾਂ ਫੜ ਲੈਂਦੀ ਹੈ। ਫੜ ਕੇ ਕਹਿੰਦੀ ਹੈ ਤੂੰ ਕਿੱਧਰੋਂ ਆ ਗਿਆ ਹੈ, ਕੱਲ੍ਹ ਤੇਰੀ ਮੌਤ ਹੋਈ ਹੈ, ਅੱਜ ਘੋੜੇ ਤੇ ਚੜ੍ਹਿਆ ਫਿਰਦਾ, ਇਹਨਾਂ ਬੱਚਿਆਂ ਨੂੰ ਕੌਣ ਪਾਲੇਗਾ, ਮੈਂ ਇਕੱਲੀ ਔਰਤ ਜਾਤ ਕੀ ਕਰਾਂਗੀ। ਬੜਾ ਕੁਝ ਬੋਲਦੀ ਹੈ, ਲੋਕ ਵੀ ਇਕੱਠੇ ਹੋ ਜਾਂਦੇ ਨੇ, ਉਹ ਵੀ ਆ ਕੇ ਕਹਿੰਦੇ ਨੇ, ਤੂੰ ਰਾਜਾ ਨਹੀਂ, ਤੂੰ ਤੇ ਇਸ ਘਰ ਵਾਲੀ ਦਾ ਘਰ ਵਾਲਾ ਹੈ। ਇਹ ਕਿੱਥੋਂ ਘੋੜਾ ਲਿਆਂਦਾ, ਕਿੱਥੋਂ ਤੈਂ ਕੱਪੜੇ ਲਿਆਂਦੇ ਨੇ, ਤੂੰ ਕਿਤੇ ਕਿਹੜੇ ਬਹਿਰੂਪੀਆਂ ਵਾਲੇ ਕੰਮ ਕਰਨ ਲੱਗ ਗਿਆ? ਬੜਾ ਕੁਝ ਬੋਲਦੇ ਨੇ। ਇਹਨਾਂ ਨੂੰ ਸਤਿਗੁਰ ਪਾਤਸ਼ਾਹ ਕੋਲ ਆਏ। ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ ਕਾਹਦਾ ਰੌਲਾ ਪੈ ਗਿਆ? ਕਹਿੰਦੇ ਜੀ ਆਹ ਇਨਸਾਨ ਜਿਹੜਾ ਘੋੜੇ ਤੇ ਹੁਣ ਰਾਜਿਆਂ ਵਾਲੇ ਵਸਤਰ ਪਾਈ ਫਿਰਦਾ ਹੈ, ਇਹ ਇਸ ਬੀਬੀ ਦੇ ਘਰ ਵਾਲਾ ਹੈ। ਕੱਲ੍ਹ ਇਹਦੀ ਡੈਥ ਹੋਈ ਹੈ ਹਾਲੇ, ਤੇ ਅੱਜ ਇਹ ਘੋੜੇ ਤੇ ਚੜ੍ਹਿਆ ਫਿਰਦਾ ਹੈ, ਰਾਜਿਆਂ ਵਾਲਾ ਭੇਸ ਬਣਾਈ ਫਿਰਦਾ ਹੈ। ਤੇ ਗੁਰੂ ਪਾਤਸ਼ਾਹ ਕਹਿੰਦੇ, ਭਾਈ ਇਹ ਤਾਂ ਰਾਜਾ ਹੀ ਹੈ, ਤੁਸੀਂ ਦੇਖੋ ਜਿੱਥੇ ਤੁਸੀਂ ਉਹ ਬੰਦਾ ਦਫਨਾਇਆ ਸੀ, ਕਬਰ ਪੱਟ ਕੇ ਦੇਖੋ ਉਹਦਾ ਸਰੀਰ ਪਿਆ ਹੈ। ਫਿਰ ਉਹ ਕਬਰ ਪੱਟ ਕੇ ਵੇਖੀ, ਸਰੀਰ ਉਸੇ ਤਰ੍ਹਾਂ ਪਿਆ ਸੀ। ਪਾਤਸ਼ਾਹ ਜੀ ਕਹਿਣ ਲੱਗੇ, ਰਾਜਾ ਹੀ ਹੈ ਭਾਈ, ਉਹ ਤੇ ਪੁਰਾਣੀ ਚੜ੍ਹਾਈ ਕਰ ਗਿਆ। ਹੁਣ ਵਾਪਸ ਆਏ, ਫਿਰ ਸਤਿਗੁਰ ਪਾਤਸ਼ਾਹ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਰਾਜਾ, ਪਾਤਸ਼ਾਹ ਇਹ ਸਭ ਕੁਝ ਤੇ ਮੈਂ ਸੁਪਨੇ ਵਿੱਚ ਵੇਖਿਆ ਸੀ, ਸੱਚ ਕਿਵੇਂ ਹੋਇਆ? ਤੇ ਫਿਰ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਭਾਈ ਤੈਂ ਇੱਕ ਤਰਕ ਕੀਤੀ ਸੀ ਕਿ ਜੇ ਲੇਖ ਮਿਟ ਨਹੀਂ ਸਕਦੇ, ਫਿਰ ਸੰਗਤ ਕਰਨ ਦਾ, ਗੁਰੂ ਦੀ ਹਜ਼ੂਰੀ ਵਿੱਚ ਆਉਣ ਦਾ ਕੀ ਲਾਭ ਹੈ? ਪਾਤਸ਼ਾਹ ਕਹਿੰਦੇ, ਗੁਰੂ ਦੀ ਹਜ਼ੂਰੀ ਵਿੱਚ ਆਉਣ ਦਾ ਇਹੀ ਲਾਭ ਹੈ, ਇਹੀ ਫਲ ਹੈ। ਗੁਰੂ ਜਦੋਂ ਕਿਰਪਾ ਕਰਦਾ ਹੈ, ਗੁਰੂ ਜਦੋਂ ਦਇਆ ਕਰਦਾ ਹੈ, ਲੇਖ ਮਿਟ ਨਹੀਂ ਸਕਦੇ, ਪਰ ਗੁਰੂ ਕੱਟ ਦਿੰਦਾ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ, ਤੇਰਾ ਇੱਕ ਜਨਮ ਜਿਹੜਾ ਤੈਂ ਇਹ ਗਰੀਬ ਅੱਤ ਦੀ ਗਰੀਬੀ ਦੇ ਵਿੱਚ ਬਤੀਤ ਕਰਨਾ ਸੀ, ਦੋ ਘੜੀ ਦੀ ਸੰਗਤ ਦੇ ਨਾਲ ਤੇਰਾ ਇੱਕ ਜਨਮ ਕੱਟਿਆ ਗਿਆ, ਇੱਕ ਜਨਮ ਕੱਟ ਦਿੱਤਾ ਸਤਿਗੁਰਾਂ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਇਹਨਾਂ ਨੂੰ ਮਿਟਾ ਨਹੀਂ ਕੋਈ ਸਕਦਾ, ਸੰਸਕਾਰ ਜਿਹੜੇ ਮਸਤਕ ਤੇ ਲਿਖੇ ਹੋਏ ਨੇ, ਪਰ ਜੇ ਅਸੀਂ ਗੁਰੂ ਦੀ ਸੰਗਤ ਕਰੀਏ, ਗੁਰੂ ਦੇ ਬਚਨਾਂ ਨੂੰ ਮੰਨੀਏ, ਗੁਰੂ ਦੇ ਪਵਿੱਤਰ ਉਪਦੇਸ਼ ਨੂੰ ਮੰਨੀਏ, ਨਾਮ ਜਪੀਏ, ਫਿਰ ਸਤਿਗੁਰ ਪਾਤਸ਼ਾਹ ਸਾਡੇ ਦੁੱਖਾਂ ਨੂੰ ਕੱਟ ਦਿੰਦੇ ਨੇ। ਇਸੇ ਤਰ੍ਹਾਂ ਗਰੀਬ ਨਵਾਜ਼ ਜੀਆਂ ਨੇ ਅੱਜ ਬਚਨ ਕਹੇ ਨੇ। ਪੌੜੀ। ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਕੋ ਸਾਂਤ ਆਈ। ਤੇ ਸਾਡਾ ਸਤਿਪੁਰਖ ਸਤਿਗੁਰੂ ਧੰਨ ਹੈ, ਜਿਸ ਦੇ ਮਿਲਿਆਂ ਸਾਡੇ ਹਿਰਦੇ ਵਿੱਚ ਠੰਡ ਪਈ ਹੈ। ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਹਰ ਭਗਤ ਪਾਈ। ਸਤਿਗੁਰੂ ਜੀ ਕਹਿੰਦੇ, ਸਾਡਾ ਸਤਿਗੁਰੂ ਧੰਨ ਹੈ, ਸਾਡਾ ਸਤਿਗੁਰੂ ਸਤਿਪੁਰਖ ਧੰਨ ਹੈ, ਜਿਸ ਦੇ ਮਿਲਦਿਆਂ ਅਸਾਂ ਪ੍ਰਮਾਤਮਾ ਦੀ ਭਗਤੀ ਨੂੰ ਲੱਭ ਲਿਆ ਹੈ। ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ, ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ। ਹਰੀ ਦਾ ਭਗਤ ਸਾਡਾ ਸਤਿਗੁਰੂ ਧੰਨ ਹੈ, ਜਿਹਦੀ ਸੇਵਾ ਕਰਕੇ ਅਸਾਂ ਹਰੀ ਦੇ ਨਾਮ ਵਿੱਚ ਬਿਰਤੀ ਜੋੜੀ ਹੈ। ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ, ਜਿਨ ਬੈਰੀ ਮਿੱਤਰ ਹਮ ਕੋ ਸਭ ਸਮ ਦ੍ਰਿਸ਼ਟ ਦਿਖਾਈ। ਹਰੀ ਦੇ ਗਿਆਨ ਵਾਲਾ ਸਾਡਾ ਸਤਿਗੁਰੂ ਧੰਨ ਹੈ, ਜਿਸ ਨੇ ਬੈਰੀ ਕੀ ਤੇ ਸੱਜਣ ਕੀ ਸਭ ਵੱਲ ਸਾਨੂੰ ਏਕਤਾ ਦੀ ਨਜ਼ਰ ਨਾਲ ਵੇਖਣ ਦੀ ਜਾਂਚ ਸਿਖਾਈ ਹੈ। ਜਿਸ ਤਰ੍ਹਾਂ ਭਾਈ ਕਨ੍ਹਈਆ ਜੀ ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਫਿਰ ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨ ਆਈ। ਪਾਤਸ਼ਾਹ ਕਹਿੰਦੇ ਫਿਰ ਕੋਈ ਵੈਰੀ ਨਹੀਂ ਰਹਿੰਦਾ, ਕੋਈ ਬੇਗਾਨਾ ਰਹਿੰਦਾ ਹੀ ਨਹੀਂ ਹੈ। ਤੇ ਸਾਹਿਬ ਸਤਿਗੁਰੂ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਮੇਰਾ ਗੁਰੂ ਧੰਨ ਧੰਨ ਹੈ, ਜਿਨੇ ਇੰਨਾ ਗਿਆਨ ਸਾਡੇ ਹਿਰਦੇ 'ਚ ਵਸਾ ਦਿੱਤਾ ਹੈ ਕਿ ਹੁਣ ਸਾਨੂੰ ਗੁਰੂ ਦੇ ਗਿਆਨ ਦੁਆਰਾ ਕੋਈ ਬੇਗਾਨਾ ਨਹੀਂ ਨਜ਼ਰ ਆਉਂਦਾ, ਕੋਈ ਆਪਣਾ ਨਜ਼ਰ ਨਹੀਂ ਆਉਂਦਾ, ਸਾਰੇ ਇੱਕ ਨਜ਼ਰ ਆ ਰਹੇ ਨੇ। ਕੌਣ ਨਜ਼ਰ ਆ ਰਿਹਾ ਹੈ? ਅਕਾਲ ਪੁਰਖ ਵਾਹਿਗੁਰੂ। ਇੱਕੇ ਨਜ਼ਰ ਆ ਰਹੇ ਨੇ, ਕਿਉਂਕਿ ਸਾਰਿਆਂ ਦੇ ਵਿੱਚ ਉਹੀ ਵਸਦਾ ਹੈ। ਪਾਤਸ਼ਾਹ ਕਹਿੰਦੇ ਨੇ, ਜਦੋਂ ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ, ਫਿਰ ਅੰਦਰ ਬੈਠਾ ਨਿਰੰਕਾਰ ਨਜ਼ਰ ਆਉਂਦਾ ਹੈ, ਬਾਹਰੋਂ ਸੰਸਾਰ ਨਜ਼ਰ ਨਹੀਂ ਆਉਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਅਕਾਲ ਪੁਰਖ ਵਾਹਿਗੁਰੂ, ਹੇ ਹਰੀ ਦੇ ਗਿਆਨ ਵਾਲਾ ਸਾਡਾ ਸਤਿਗੁਰੂ, ਤੂੰ ਧੰਨ ਹੈ, ਜਿਸ ਨੇ ਬੈਰੀ ਕੀ ਤੇ ਸੱਜਣ ਕੀ ਸਭ ਵੱਲ ਸਾਨੂੰ ਏਕਤਾ ਦੀ ਨਜ਼ਰ ਨਾਲ ਵੇਖਣ ਦੀ ਜਾਂਚ ਸਿਖਾਈ ਹੈ। ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ, ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ। ਤੇ ਸਾਡਾ ਸੱਜਣ ਸਤਿਗੁਰ ਧੰਨ ਹੈ, ਜਿਸ ਨੇ ਹਰੀ ਦੇ ਨਾਮ ਨਾਲ ਸਾਡਾ ਪਿਆਰ ਬਣਾ ਦਿੱਤਾ ਹੈ। ਕਿਰਪਾ ਸਾਡੇ ਤੇ ਕਰਕੇ ਮੇਰੇ ਗੁਰੂ ਨੇ ਉਸ ਅਕਾਲ ਪੁਰਖ ਦੇ ਨਾਮ ਦੇ ਨਾਲ, ਸਤਿਗੁਰੂ ਜੀ ਦੇ ਨਾਮ ਦੇ ਨਾਲ ਸਾਡਾ ਪਿਆਰ ਬਣਾ ਦਿੱਤਾ ਹੈ। ਉਹ ਸਤਿਗੁਰੂ ਸਾਡਾ ਮਿੱਤਰ ਧੰਨ ਹੈ। ਇਸ ਤਰ੍ਹਾਂ ਅੱਜ ਦੇ ਪਾਵਨ ਮੁਖਵਾਕ।